ਗੁਰੂ ਨਾਨਕ ਦੇਵ ਹਸਪਤਾਲ ਦੇ ਨਰਸਿੰਗ ਕਾਲਜ ਨੇੜੇ ਲੰਮੇ ਸਮੇਂ ਤੋਂ ਪਏ ਕੂੜੇ ਦੇ ਢੇਰਾਂ ਨੂੰ ਲੈ ਕੇ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਕਈ ਮਹੀਨਿਆਂ ਤੋਂ ਕੂੜਾ ਨਹੀਂ ਚੁੱਕਿਆ ਗਿਆ, ਜਿਸ ਕਾਰਨ ਆਲੇ-ਦੁਆਲੇ ਬਦਬੂ ਅਤੇ ਗੰਦਗੀ ਦਾ ਮਾਹੌਲ ਹੈ। ਬੇਬੇ ਨਾਨਕੀ ਯੂਨਿਟ ਨੇੜੇ ਵੱਡੇ ਕੂੜੇ ਦੇ ਢੇਰ ਦੀ ਖਬਰ ਪਿਛਲੇ ਦਿਨ Fastway ਵੱਲੋਂ ਪ੍ਰਸਾਰਿਤ ਕੀਤੀ ਗਈ ਸੀ। ਜਿਵੇਂ ਹੀ ਇਸ ਮਾਮਲੇ ਦੀ ਖਬਰ ਮੀਡੀਆ ਵਿੱਚ ਆਉਣ ਲੱਗੀ, ਨਗਰ ਨਿਗਮ ਨੇ ਤੁਰੰਤ ਕੂੜੇ ਨੂੰ ਸਾਫ਼ ਕਰਕੇ ਹਟਾ ਦਿੱਤਾ, ਪਰ ਅੱਜ ਫੇਰ ਉੱਥੇ ਕੂੜਾ ਫੈਲਿਆ ਹੋਇਆ ਦੇਖਿਆ ਗਿਆ। ਹਾਲਾਂਕਿ ਅੱਜ ਸਥਿਤੀ ਹੋਰ ਵੀ ਦਿਲਚਸਪ ਹੋ ਗਈ, ਜਦੋਂ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਦੌਰੇ ਨੂੰ ਦੇਖਦਿਆਂ ਹਸਪਤਾਲ ਪ੍ਰਬੰਧਨ ਨੇ ਕੁਝ ਕਰਮਚਾਰੀਆਂ ਨੂੰ ਤਾਇਨਾਤ ਕਰਕੇ ਜਲਦੀ ਨਾਲ ਇੱਕ ਜਗ੍ਹਾ ਤੇ ਕੂੜਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੀਡੀਆ ਕਰਮਚਾਰੀ ਇਸ ਨੂੰ ਕਵਰ ਕਰ ਰਹੇ ਸਨ, ਤਾਂ ਇੱਕ ਹਸਪਤਾਲ ਕਰਮਚਾਰੀ ਵੀ ਉਹਨਾਂ ਨਾਲ ਬਹਿਸ ਕਰਦਾ ਦਿਖਾਈ ਦਿੱਤਾ, ਜਿਸ ਕਾਰਨ ਮਾਮਲਾ ਹੋਰ ਗਰਮ ਹੋ ਗਿਆ। ਹਸਪਤਾਲ ਆਉਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਨਰਸਿੰਗ ਕਾਲਜ ਦੇ ਨੇੜੇ ਕਈ ਦਿਨਾਂ ਤੋਂ ਪਏ ਕੂੜੇ ਦੇ ਢੇਰ ਸਾਬਿਤ ਕਰਦੇ ਹਨ ਕਿ ਹਸਪਤਾਲ ਪ੍ਰਬੰਧਨ ਅਤੇ ਨਗਰ ਨਿਗਮ ਮੀਡੀਆ ਦੇ ਦਬਾਅ ਤੋਂ ਬਿਨਾਂ ਕੋਈ ਕਾਰਵਾਈ ਨਹੀਂ ਕਰ ਸਕਦਾ।
ਸੁੱਟ ਕੇ ਗਿਆ ਕਚਰਾ ਦੱਸ।
ਕੌਣ ਸੁੱਟ ਕੇ ਗਿਆ? 15 ਦਿਨ ਹੋ ਗਏ ਇੱਥੇ, ਇੱਥੋਂ ਤੱਕ ਕਚਰਾ ਲੱਗਾ ਹੋਇਆ, ਕਿੱਥੋਂ ਲੱਗ ਗਿਆ ਇੱਥੋਂ ਤੱਕ ਦੱਸੋ?
ਕੌਣ ਸੁੱਟ ਗਿਆ 15 ਦਿਨ? ਹਸਪਤਾਲ ਦੇ ਡੰਪ ਕਿੱਦਾਂ ਬਣ ਗਿਆ?
ਉਹ ਕੰਮ ਕਰੋ ਆਪਣਾ ਕੰਮ, ਉਹ ਜਾਓ ਤੁਸੀਂ।
ਹਸਪਤਾਲ ਦੇ ਡੰਪ ਕਿੱਦਾਂ ਬਣ ਗਿਆ?
ਤੁਸੀਂ ਕਹਿੰਦੇ ਹੈਗਾ ਨਹੀਂ, ਕਿੱਦਾਂ ਨਹੀਂ ਹੈਗਾ ਕਚਰਾ ਦੱਸੋ?
ਕਚਰਾ ਕਿਹਦਾ, ਕੂੜੇ ਕਿਹਦਾ ਹੈਗਾ? ਹਸਪਤਾਲ ਦਾ
ਉੱਥੋਂ ਤੱਕ ਕਿੱਦਾਂ ਢੇਰ
ਇਹ
ਕਿ ਲੋਕੀ?
ਲੱਗਾ?
ਇੱਕ ਦਿਨ ਦਾ ਤੈਨੂੰ ਵਿਖਾਉਣ ਡਿਆ ਫਿਰ ਠੀਕ ਹੈ ਨਾ?
ਆਹ ਜਿਹੜਾ ਲੱਗਾ ਸੀ ਉਹ ਕੱਲ੍ਹ ਤੱਕ ਕਿੱਥੇ ਸੀ ਉਹ? ਉੱਥੇ ਜਿਹੜਾ ਲੱਗਾ ਸੀ ਉਹ ਕਿੰਨੇ ਦਿਨ ਦਾ ਸੀ?
ਉਹ ਜਾ ਕੰਮ ਕਰ ਆਪਣਾ, ਕੰਮ ਕਰੋ ਆਪਣਾ ਜਾ
ਕਿੰਨੇ ਦਿਨ ਦਾ ਸੀ ਉਹ?
ਇਹ ਕਿਹਦੀ ਜ਼ਿੰਮੇਵਾਰੀ ਆ?
ਕੇ। ਉਹ ਜਾ ਕੰਮ ਜਾ ਕੇ ਪੁੱਛ ਉਧਰ ਜਿੰਨਾ ਜ਼ਿੰਮੇਵਾਰੀ
ਆਪਾਂ ਕੀ ਕਰਦੇ ਆ?
ਤੇ ਤੁਸੀਂ ਕਿਉਂ ਬੈਸਣ ਦੇ?
ਆਪਾਂ ਕੀ ਕਰਦੇ ਇੱਥੇ?
ਕਾਹਦੀ ਗੱਲ ਤੋਂ ਬੈਸਣ ਦੇ ਆਪਾਂ?
ਤੇ ਪੈਸਾ ਤਾਂ ਤੁਸੀਂ ਦੇ,
ਆਪਾਂ ਕੀ ਕਰਦੇ ਆ?
ਆਪਾਂ ਕਾਹਦੀ ਗੱਲ ਤੋਂ ਬੈਸਦੇ ਪਏ ਆ?
ਪੈਸੇ ਨਹੀਂ ਤੁਸੀਂ ਦੇ ਜੇ।
ਆਪਾਂ ਕਾਹਦੀ ਗੱਲ ਤੋਂ ਬੈਸਦੇ ਪਏ ਆ?
ਆਪਣੀ ਕੀ ਜ਼ਿੰਮੇਵਾਰੀ, ਡਿਊਟੀ ਕੀ ਆਪਣੀ ਇੱਥੇ? ਤੁਸੀਂ ਕੀ ਜੇ?
ਆ ਕੰਮ ਕਰ ਆਪਣਾ,
ਹੈਂ? ਅੱਜ ਤੁਸੀਂ ਇਕੱਠਾ ਕਿਉਂ ਕਰਾਉਣ ਦੇ ਕੂੜਾ? ਕੀ ਗੱਲ ਹੈ?
ਤੁਹਾਡੀ ਡਿਊਟੀ ਕੀ ਆ?
ਅੱਜ ਤੁਸੀਂ ਕੂੜਾ ਇਕੱਠਾ ਕਿਉਂ ਕਰਾਉਣ ਦੇ? ਕੀ ਗੱਲ ਹੈਗੀ ਆ?
ਜਾ ਜਾ ਆਪਣਾ
ਸਵੇਰੇ ਇੱਥੇ ਤੱਕ ਕੂੜਾ ਹੈਗਾ ਸੀ, ਹੁਣ ਇਕੱਠਾ ਕਰਾਉਣ ਦੇ ਕੀ ਗੱਲ ਹੈ?
ਭਾਈ ਸਾਹਿਬ, ਹੈ ਕੌਣ ਨੇ? ਇਹਨਾਂ ਦੀ ਡਿਊਟੀ ਕੀ ਇੱਥੇ?
ਭਾਜੀ, ਤੁਸੀਂ ਕੌਣ ਜੇ?
ਇਹ ਕੌਣ ਹੈਗੇ ਭਾਈ ਸਾਹਿਬ, ਦੱਸਿਓ ਜਿਹੜਾ ਕੌਣ ਹੈਗੇ ਆ?
ਕੀ ਡਿਊਟੀ ਆਪਣੀ ਇੱਥੇ?
ਜਾ ਜਾ ਕੌਣ ਹੈ?
ਇਹ ਕੌਣ ਹੈਗੇ ਯਾਰ?
ਕੌਣ ਡਿਊਟੀ?
ਇਹ ਜ਼ਿੰਮੇਵਾਰੀ ਤੋਂ ਭੱਜਦੇ ਫਿਰਦੇ, ਆਪਣੀ ਲਾਪਰਵਾਹੀ ਨੂੰ ਛੁਪਾਉਣ ਦੇ ਕਰਕੇ ਮੀਡੀਆ ਦੇ ਨਾਲ ਟਕਰਾਵ ਕਰਦੇ ਪਏ ਆ। ਇਹ ਭਾਈ ਸਾਹਿਬ ਕੌਣ ਹੈਗੇ ਆ?
ਕੀ ਜ਼ਿੰਮੇਵਾਰੀ ਆਪਣੀ ਇੱਥੇ? ਕੀ ਡਿਊਟੀ ਕੀ ਆਪਣੀ?
ਇਸ ਕੂੜੇ ਦੇ ਕਰਕੇ ਇੱਥੇ ਸਿਹਤ ਵਾਸਤੇ ਆ ਰਹੇ ਲੋਕਾਂ ਨੂੰ ਬਿਮਾਰ ਹੋਣਾ ਪੈ ਰਿਹਾ ਹੈ।
ਉਹ ਕੰਮ
15 ਦਿਨ ਤੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ। ਅੱਜ ਇਹ ਕਹਿ ਰਹੇ ਕਿ ਇੱਥੇ ਕੂੜਾ ਇੱਕ ਦਿਨ ਦਾ ਹੀ ਇੰਨਾ ਕੂੜਾ ਹੁੰਦਾ ਤਾਂ ਅਸੀਂ ਕਿੱਦਾਂ ਚੁਕਾਈਏ? ਗੁਰੂ ਨਾਨਕ ਹਸਪਤਾਲ ਦੇ ਬੇਬੇ ਨਾਨਕੀ ਵਿੰਗ ਦੇ ਕੋਲ ਲੱਗੇ ਹੋਏ ਕੂੜੇ ਦੇ ਢੇਰ ਦੀ ਖਬਰ Fastway khabarnama ਵਿੱਚ ਪਹਿਲ ਦੇ ਆਧਾਰ ਤੇ ਪ੍ਰਸਾਰਣ ਕੀਤੀ ਗਈ ਤੇ ਨਗਰ ਨਿਗਮ ਤੇ ਹਸਪਤਾਲ ਦੇ ਪ੍ਰਬੰਧਕ ਕੁੰਭਕਰਨੀ ਨੀਂਦ ਤੋਂ ਜਾਗੇ ਤੇ ਉੱਥੋਂ ਦੀ ਕੱਲ੍ਹ ਕੂੜਾ ਚੁੱਕ ਲਿਆ ਗਿਆ। ਅੱਜ ਜਦੋਂ Fastway team ਵੱਲੋਂ ਦੁਬਾਰਾ ਗੁਰੂ ਨਾਨਕ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਗੁਰੂ ਨਾਨਕ ਹਸਪਤਾਲ ਦੇ ਪਰਿਸਰ ਦੇ ਵਿੱਚ ਨਰਸਿੰਗ ਕਾਲਜ ਦੇ ਕੋਲ ਇੱਕ ਕੂੜੇ ਦਾ ਢੇਰ, ਜੋ ਕਿ ਵੇਖੋ ਡੰਪ ਬਣਿਆ ਦਿਖਾਈ ਦੇ ਰਿਹਾ ਹੈ। ਇੱਥੇ ਲੱਗੇ ਕੂੜੇ ਨੂੰ ਵੇਖ ਕੇ ਲੱਗਣ ਡਿਆ ਹੈ ਕਿ ਇੱਥੇ ਪਿਛਲੇ ਕਈ ਮਹੀਨਿਆਂ ਤੋਂ ਹੀ ਕੂੜਾ ਨਾ ਚੁੱਕਿਆ ਗਿਆ ਹੋਏ। ਹਾਲਾਂਕਿ ਇਹ ਕੂੜੇ ਨੂੰ ਲੈ ਕੇ ਨਗਰ ਨਿਗਮ ਵੱਲੋਂ ਕੱਲ੍ਹ ਹਸਪਤਾਲ ਦੇ ਪ੍ਰਬੰਧਕਾਂ ਨੂੰ 16,824 ਰੁਪਏ ਦਾ ਇੱਕ ਜੁਰਮਾਨਾ ਨੋਟਿਸ ਵੀ ਲਾਇਆ ਗਿਆ ਸੀ। ਉਸ ਤੋਂ ਬਾਅਦ ਵੀ ਹਸਪਤਾਲ ਦੇ ਪ੍ਰਬੰਧਕਾਂ ਨੇ ਇਸ ਕੂੜੇ ਨੂੰ ਉਠਾਉਣ ਦੀ ਕੋਈ ਜ਼ਰੂਰਤ ਨਹੀਂ ਸਮਝੀ। ਜਦ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਗੁਰੂ ਨਾਨਕ ਦੇਵ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਇੱਥੇ ਹਸਪਤਾਲ ਦੇ ਪ੍ਰਬੰਧਕਾਂ ਦੇ ਵੱਲੋਂ ਕੁਝ ਮੁਲਾਜ਼ਮਾਂ ਨੂੰ ਲਾ ਕੇ ਫਟਾਫਟ ਉਸ ਕੂੜੇ ਦੇ ਡੰਪ ਦੇ ਕੋਲ ਪਏ ਕੂੜੇ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ, ਜਿਸ ਦੀ ਕਵਰੇਜ ਕਰਦੇ ਜਦੋਂ ਮੀਡੀਆ ਕਰਮੀ ਨੇ ਵੀਡੀਓ ਬਣਾਉਣੀ ਚਾਹੀ ਤੇ ਉੱਥੇ ਇੱਕ ਹਸਪਤਾਲ ਦਾ ਝਗੜੇਲੂ ਮੁਲਾਜ਼ਮ ਮੀਡੀਆ ਨਾਲ ਉਲਝਦਾ ਦਿਖਾਈ ਦਿੱਤਾ ਤੇ ਆਪਣੀ ਲਾਪਰਵਾਹੀ ਨੂੰ ਛੁਪਾਉਣ ਦੀ ਉਹਨੇ ਕੋਸ਼ਿਸ਼ ਕੀਤੀ। ਇਹ ਕੂੜੇ ਦੇ ਢੇਰ ਨੂੰ ਵੇਖ ਕੇ ਇੱਥੋਂ ਦੇ ਪ੍ਰਬੰਧਕਾਂ ਨੂੰ ਤੇ ਨਗਰ ਨਿਗਮ ਦੇ ਅਫਸਰਾਂ ਨੂੰ ਕੁਛ ਸ਼ਰਮ ਚਾਹੀਦੀ ਹੈ ਕਿ ਇਹ ਕੂੜੇ ਦੇ ਢੇਰ ਚੁੱਕਣ ਵਾਸਤੇ ਕੀ Fastway ਦੀ ਨਿਊਜ਼ ਦਾ ਹੀ ਉਹ ਇੰਤਜ਼ਾਰ ਕਰਦੇ ਪਏ ਹਨ। ਕੈਮਰਾਮੈਨ ਸੁਨੀਲ ਦੇ ਨਾਲ RK Soni, Fastway khabarnama, Amritsar.